Mohali ਜ਼ਿਲ੍ਹੇ ਦਾ ਪਿੰਡ Manakpur ਸ਼ਰੀਫ ਹੈ, ਉਹ ਪਿੰਡ ਦੇ ਵਿੱਚ ਕੋਈ ਵੀ ਕੁੜੀ ਮੁੰਡਾ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੈ।
ਇਹਨਾਂ ਨੇ ਆਪਸ ਵਿੱਚ ਜਿਹੜਾ ਰਿਸ਼ਤਾ ਹੈ ਲ- ਮੁੰਡੇ ਤੇ ਕੁੜੀ ਦਾ, ਬਲੱਡ ਰਿਲੇਸ਼ਨ 'ਚ ਨੇ, ਚਾਚੀ ਚਾਚਾ ਤੇ ਭਤੀਜੀ, ਮੰਨ ਲਓ ਪਿਓ ਤੇ ਧੀ ਦਾ ਰਿਸ਼ਤਾ ਇੱਕ।
ਇਹ ਜੀ ਕਿਹੜੀ ਨੌਬਤ ਪਈ ਕਿ ਪਿੰਡ ਦੇ ਗ੍ਰਾਮ Panchayat ਨੂੰ ਜਿਹੜਾ matapass ਕਰਨਾ ਪਿਆ?
ਸਾਹਮੋ ਆਮੋ ਸਾਹਮਣੇ ਪਰਿਵਾਰ ਨੇ, ਇੱਕ ਦੂਜੇ ਦੇ ਸਾਹਮਣੇ ਘਰ ਹੈ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਕੋਈ ਨਫਾ ਨੁਕਸਾਨ ਹੁੰਦਾ, ਇਹਦੀ ਜ਼ਿੰਮੇਵਾਰੀ ਕਿਸ ਦੀ ਆਏਗੀ? ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੇ ਬਾਕੀ ਸਮਾਜ ਨੂੰ ਮਤਲਬ ਚੰਗੀ ਸੇਧ ਦੇਣ ਵਾਸਤੇ ਇਹ ਮਤਾ ਪਾਇਆ ਗਿਆ ਤਾਂ ਕਿ ਜਿਹੜੀਆਂ ਵਰਤਮਾਨ ਸਮੇਂ ਦੇ ਵਿੱਚ ਇਹ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਇਹਦੇ ਫੋਨ ਆ ਗਏ ਨਾ, ਇਹ ਫੋਨਾਂ ਨੂੰ ਦੁਨੀਆ ਪੱਟੀ ਹੈ। ਸਾਰਾ ਦਿਨ ਫੋਨ ਦੇਖੀ ਜਾਣੇ, ਬੱਜੇ ਤਾਂ ਬਾਰ ਬਾਰ ਕੰਮ ਚੱਲਦਾ ਉੱਤੇ ਚਲੀ ਜਾਂਦਾ। ਇਹ ਕੰਮ ਹੋਣੇ ਨੀ ਚਾਹੀਦੇ। ਹੁਣ ਅਸੀਂ ਤਾਂ ਇਹੀ ਸੋਚਿਆ, ਆਹੀ ਮੈਂ ਮਤਾ ਪਾਇਆ ਵੀ ਅਸੀਂ ਪਿੰਡ ਵਿੱਚ ਨਾ ਲੱਗਦਾ ਰਹਿਣ ਨਹੀਂ ਦੇਣੇ।
ਬੱਚੇ ਵੀ ਛੋਟੇ, ਕੱਲ੍ਹ ਬੱਚੇ ਨੇ ਬੜੇ ਹੋਣਾ, ਠੀਕ ਹੈ ਨਾ ਜੀ? ਜੋ ਅਗਲੀ ਪੀੜ੍ਹੀ ਆ ਰਹੀ, ਉਹਦੇ ਬਾਅਦ ਕੋਈ ਸਿਹਤ ਬਣਨੀ ਚਾਹੀਦੀ ਹੈ।
ਬਹੁਤ ਬੜਾ ਗਲਤ ਕਦਮ ਚੁੱਕਿਆ ਉਹਨਾਂ ਨੇ ਜੀ। ਰਿਸ਼ਤਾ ਘੱਟੋ ਘੱਟ ਆਪਣਾ ਦੇਖਦੇ। ਚਲੋ ਅਸੀਂ ਜਿਹੜੀ ਹੁਣ ਪਿੰਡ ਦੀ ਧੀ ਭੈਣ, ਉਹ ਸਭ ਦੀ ਧੀ ਧੀ ਭੈਣ ਹੁੰਦੀ ਹੈ ਜੀ ਉਹ। ਇਸ ਕਰਕੇ ਸਾਨੂੰ ਜਿਹੜੇ ਨਾਲ ਦੇ ਮੁੰਡੇ, ਨੌ- ਨੌਜਵਾਨ ਮੁੰਡੇ ਸਾਰੇ, ਉਹਨੂੰ ਧਿਆਨ ਦੇਣਾ ਚਾਹੀਦਾ ਵੀ ਸਾਡਾ ਕਿ- ਕਿਸ ਚੀਜ਼ ਨਾਲ ਕਿਆ ਰਿਸ਼ਤਾ ਹੈ। ਪਿੰਡ ਵਿੱਚ ਤਾਂ ਦੇਖੋ ਹਰੇਕ ਚੀਜ਼ ਆਪਣੀ ਸਾ- ਸਾਂਝੀ ਹੁੰਦੀ ਹੈ, ਧੀ ਭੈਣ ਬਹੂ ਹੋ ਗਈ, ਆਪਣਾ ਸਾਰਾ ਇੱਕੇ ਹੁੰਦਾ ਜੀ, ਪਰਿਵਾਰ ਹੀ ਹੁੰਦਾ ਪਿੰਡ ਆਪਣਾ ਪੂਰਾ। ਇਹ ਤਾਂ ਉਹਨਾਂ ਨੇ ਬਹੁਤ ਬੜੀ ਗਲਤੀ ਕਰੀ ਹੈ ਜੀ। ਇਹ ਇਹ ਗਲਤੀ ਦੇਖ ਕੇ ਸਾਨੂੰ ਬੜਾ ਦੁੱਖ ਹੋਇਆ ਜੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Love marriage ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਪਹਿਲਾਂ ਤੋਂ ਹੀ ਵਾਦ ਵਿਵਾਦ ਚੱਲਦਾ ਆ ਰਿਹਾ, ਪਰ ਹੁਣ ਜਿਹੜਾ Mohali ਜ਼ਿਲ੍ਹੇ ਦਾ ਪਿੰਡ Manakpur ਸ਼ਰੀਫ ਹੈ, ਉੱਥੇ ਇੱਕ ਮਤਾ ਪਾਸ ਕੀਤਾ ਗਿਆ ਗ੍ਰਾਮ Panchayat ਦੇ ਵੱਲੋਂ। ਸਰਬਸੰਮਤੀ ਦੇ ਨਾਲ ਇਹ ਮਤਾ ਜਿਹੜਾ ਪਾਸ ਕੀਤਾ ਗਿਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਵੀ ਕੁੜੀ ਮੁੰਡਾ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੈ। ਇਸ ਦੇ ਨਾਲ ਨਾਲ ਇਹ ਵੀ ਮਤਾ ਪਾਸ ਕੀਤਾ ਗਿਆ ਕਿ ਆਲੇ ਦੁਆਲੇ ਦਾ ਕੋਈ ਵੀ ਪਿੰਡ ਹੈ, ਉੱਥੇ ਵੀ ਉਹ ਨਹੀਂ ਰਹਿ ਸਕਦੇ ਤੇ ਪਿੰਡ ਦੀਆਂ ਜਿੰਨੀਆਂ ਸਹੂਲਤਾਂ ਨੇ ਸਾਰਿਆਂ ਤੋਂ ਵਾਂਝਾ ਰੱਖਿਆ ਜਾਏਗਾ। ਪਰ ਕਿਤੇ ਨਾ ਕਿਤੇ ਲਾਅ ਦੇ ਅਗੇਂਸਟ ਜ਼ਰੂਰ ਹੈ, ਪਰ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਇਸ ਚੀਜ਼ ਨੂੰ ਠੱਲ ਪਾਉਣੀ ਜ਼ਰੂਰੀ ਸੀ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਜਿੱਥੇ ਕਿ ਭੈਣ ਜਿਹੜੀ ਹੈ ਭਰਾ ਦੇ ਨਾਲ ਵਿਆਹ ਕਰਵਾ ਰਹੀ ਸੀਗੀ, ਕਹਿ ਲਓ ਬਲੱਡ ਰਿਲੇਸ਼ਨ ਸੀਗਾ, ਰਿਸ਼ਤੇ ਦੇ ਵਿੱਚ ਭੈਣ ਲੱਗਦੀ ਸੀ, ਭਰਾ ਦੇ ਵੱਲੋਂ ਵਿਆਹ ਕਰਵਾਇਆ ਜਾਂਦਾ ਸੀਗਾ, ਤਾਂ ਕਿਤੇ ਨਾ ਕਿਤੇ ਰਿਸ਼ਤੇ ਖਰਾਬ ਹੋ ਰਹੇ ਸੀ, ਪੰਜਾਬੀ ਸੱਭਿਆਚਾਰ ਖਰਾਬ ਹੋ ਰਿਹਾ ਸੀਗਾ। ਇਸ ਨੂੰ ਲੈ ਕੇ ਪਿੰਡ Manakpur ਸ਼ਰੀਫ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ, matapass ਕੀਤਾ ਗਿਆ। ਸੋ ਬਿਲਕੁਲ ਪਿੰਡ ਦੇ sarpanch ਸਾਹਿਬ ਹੋ ਗਏ, ਮੋਹਤਬਾਰ ਬੰਦੇ ਹੋ ਗਏ, ਨੌਜਵਾਨ ਬਜ਼ੁਰਗ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਪਿੰਡ ਦੇ ਵਿੱਚ ਅਜਿਹੀ ਕਿਹੜੀ ਨੌਬਤ ਪੈਦਾ ਹੋਈ ਜਿਸ ਦੇ ਕਾਰਨ ਇਹ ਮਤਾ ਜਿਹੜਾ ਆ ਪਾਸ ਕਰਨਾ ਪਿਆ। ਸੋ sarpanch ਸਾਹਿਬ, ਕਿਵੇਂ ਦੇਖਦੇ ਹੋ ਇਹ ਮਤਾ ਪਾਸ ਕੀਤਾ ਗਿਆ? ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਨੌਬਤ ਪਈ ਕਿ ਪਿੰਡ ਦੇ ਗ੍ਰਾਮ Panchayat ਨੂੰ ਜਿਹੜਾ matapass ਕਰਨਾ ਪਿਆ?
ਸਭ ਤੋਂ ਪਹਿਲਾਂ ਤਾਂ ਮਤਲਬ ਕਿ ਸਾਡੇ ਜਿਹੜੀ ਵੱਡੀ ਪ੍ਰੋਬਲਮ ਆਈ ਹੈ, ਵੱਡੀ ਮੁਸ਼ਕਲ ਆਈ ਹੈ, ਇਹਨਾਂ ਨੇ ਆਪਸ ਵਿੱਚ ਜਿਹੜਾ ਰਿਸ਼ਤਾ ਹੈ ਲ- ਮੁੰਡੇ ਤੇ ਕੁੜੀ ਦਾ, ਬਲੱਡ ਰਿਲੇਸ਼ਨ 'ਚ ਨੇ, ਚਾਚੀ ਚਾਚਾ ਤੇ ਭਤੀਜੀ, ਮੰਨ ਲਓ ਪਿਓ ਤੇ ਧੀ ਦਾ ਰਿਸ਼ਤਾ ਇੱਕ।
ਇਹ ਜੀ ਨਿੰਦਣਯੋਗ ਘਟਨਾ ਹੈ ਜਿਹੜੀ ਸਾਡੇ ਸਮਾਜ ਨੂੰ ਸ਼ਰਮਸ਼ਾਰ ਕਰਦੀ ਹੈ।
ਬਿਲਕੁਲ।
ਇਹਨੂੰ ਤਹਿਤ ਤੇ ਦੂਜੀ ਇਹਦਾ ਕਾਰਨ ਜਿਹੜਾ ਮੇਨ ਹੈਗਾ, ਉਹ ਸਾਹਮ ਆਮੋ ਸਾਹਮਣੇ ਪਰਿਵਾਰ ਨੇ, ਇੱਕ ਦੂਜੇ ਦੇ ਸਾਹਮਣੇ ਘਰ ਹੈ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਕੋਈ ਨਫਾ ਨੁਕਸਾਨ ਹੁੰਦਾ, ਇਹਦੀ ਜ਼ਿੰਮੇਵਾਰੀ ਕਿਸ ਦੀ ਆਏਗੀ? ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੇ ਬਾਕੀ ਸਮਾਜ ਨੂੰ ਮਤਲਬ ਚੰਗੀ ਸੇਧ ਦੇਣ ਵਾਸਤੇ ਇਹ ਮਤਾ ਪਾਇਆ ਗਿਆ ਤਾਂ ਕਿ ਜਿਹੜੀਆਂ ਵਰਤਮਾਨ ਸਮੇਂ ਦੇ ਵਿੱਚ ਇਹ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਅੱਛਾ, ਤੇ ਜੇਕਰ ਅ, ਜਦੋਂ matapass ਕੀਤਾ ਸੀਗਾ, ਪਿੰਡ ਦੀ ਪੂਰੀ ਸਹਿਮਤੀ ਸੀਗੀ, ਕਿਸੇ ਨੇ ਵਿਰੋਧ ਤਾਂ ਨਹੀਂ ਕੀਤਾ?
ਨਹੀਂ, ਜੋ ਮਤਾ ਕਰਿਆ, ਪਾਸ ਕਰਿਆ ਆਪਾਂ ਨੇ ਪਿੰਡ ਦੀ, ਪਹਿਲਾਂ ਤਾਂ ਆਪਾਂ ਨੇ Panchayat ਦੇ ਵਿੱਚ ਆਪਣੀ ਆਪਸੀ ਮੈਂ Panchayat ਬੁਲਾਈ, ਉਸ ਤੋਂ ਬਾਅਦ ਗ੍ਰਾਮ Panchayat, ਫਿਰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਤੁਸੀਂ ਦੇਖਿਆ ਇਹ ਮਤਾ, ਤੁਹਾਨੂੰ ਮਤੇ ਦੀ ਕਾਪੀ ਵੀ ਦਿਖਾ ਦਾਂਗੇ। ਲਗਭਗ ਆਪਾਂ ਗ੍ਰਾਮ ਸਭਾ ਬੁਲਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰਿਆਂ ਨੇ ਪੋਜ਼ਿਟਿਵਿਟੀ ਦਿੱਤੀ ਹੈ, ਤਾਂ ਮਤਾ ਆਪਾਂ ਨੇ ਪਾਸ ਕੀਤਾ ਹੈ।
ਤਾਂ ਅ, ਕੀ ਲੱਗਦਾ ਹੈ ਵੀ ਹੁਣ ਇਸ ਮਤੇ ਤੋਂ ਬਾਅਦ ਕੋਈ ਕ੍ਰਾਂਤੀ ਆਏਗੀ, ਲੋਕ ਸੁਧਰਨਗੇ?
ਜੀ ਦੇਖੋ, ਫਿਲਹਾਲ ਤਾਂ ਤੁਸੀਂ ਦੇਖ ਹੀ ਰਹੇ ਆ ਸਾਰਾ ਪਿੰਡ ਮਤਲਬ ਕਿ ਵਾਹ ਵਾਹ ਹੋ ਰਹੀ ਹੈ, ਮਤਲਬ ਕਿ ਕਹਿੰਦੇ ਆ ਠੀਕ ਠੀਕ ਦੱਸਿਆ ਹੋਇਆ ਜੋ ਵੀ ਹੋਇਆ। ਤੇ ਅਸੀਂ ਨਾਲ ਵਾਲੇ ਪਿੰਡਾਂ ਨੂੰ ਵੀ ਮਤਲਬ ਕਿ ਮੈਨੂੰ ਕਈ ਸਰਪੰਚਾਂ ਦੀ ਕਾਲਾਂ ਵਗੈਰਾ ਆਈਆਂ ਵੀ ਜੋ ਕੀਤਾ ਠੀਕ ਕੀਤਾ, ਵੀ ਅਸੀਂ ਵੀ ਅੱਗੇ ਇਦਾਂ ਦੇ ਸਟੈਪ ਚੁੱਕਣੇ ਆ ਤਾਂ ਕਿ ਸਮਾਜ ਨੂੰ ਮਤਲਬ ਬੁਰਾਈਆਂ ਤੋਂ ਬੁਲਾਇਆ ਬਚਾਇਆ ਜਾ ਸਕੇ।
ਅ, ਸੋ ਬਿਲਕੁਲ ਜੇਕਰ ਗੱਲ ਕੀਤੀ ਜਾਵੇ ਤਾਂ ਬਲੱਡ ਰਿਲੇਸ਼ਨ ਬਣਦਾ, ਜਿਸ ਦੇ ਕਾਰਨ ਇਹ ਸਖਤ ਕਦਮ ਚੁੱਕਿਆ ਸੀਗਾ। ਸੋ ਅ, ਪਿੰਡ ਦੇ ਬਜ਼ੁਰਗ ਵੀ ਸਾਡੇ ਨਾਲ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ ਅ, ਪੁਰਾਣੇ ਟਾਈਮਾਂ ਦੇ ਵਿੱਚ ਅ, ਅੱਜ ਵੀ ਜੇਕਰ ਗੱਲ ਕੀਤੀ ਜਾਵੇ, ਕਿਹਾ ਜਾਂਦਾ ਕਿ ਇੱਕ ਪਿੰਡ ਦੇ ਵਿੱਚ ਮੁੰਡਾ ਕੁੜੀ ਵਿਆਹ ਨਹੀਂ ਕਰਾ ਸਕਦੇ, ਕਿਉਂਕਿ ਪਿੰਡ ਦੇ ਵਾਸੀ ਨੇ, ਭੈਣ ਭਰਾ ਲੱਗਦੇ ਨੇ, ਰਿਸ਼ਤਾ ਲੱਗਦਾ।
ਹਾਂਜੀ, ਆਹ ਇਹ ਤਾਂ ਹੋਣੇ ਚਾਹੀਦੇ। ਸਾਡੇ ਸਾਡੇ ਵਕਤਾਂ 'ਚ ਕਦੀ ਇਹ ਗੱਲਾਂ ਹੋਈਆਂ ਨਹੀਂ। ਅਸੀਂ ਸਾਰੇ ਦਿਨ ਮੁੰਡੇ ਕੁੜੀਆਂ ਸਾਰੇ ਦਿਨ ਇਕੱਠੇ ਖੇਡਦੇ ਰਹਿੰਦੇ। ਇਹ ਇਹ ਆਦਮੀ ਤਾਂ ਵੀ ਇਹ ਗੱਲਾਂ ਇਹ ਕੰਮ ਹੈ।
ਬਿਲਕੁਲ।
ਤੇ ਹੁਣ ਇਹ ਜਿਹੜੇ ਫੋਨ ਆ ਗਏ ਨਾ, ਇਹ ਫੋਨਾਂ ਨੇ ਦੁਨੀਆ ਪੱਟੀ ਹੈ। ਸਾਰਾ ਦਿਨ ਫੋਨ ਦੇਖੀ ਜਾਣੇ, ਬੱਚੇ ਤਾਂ ਬਾਰ ਬਾਰ ਕੰਮ ਚੱਲਦਾ ਉੱਤੇ ਚਲੀ ਜਾਂਦਾ। ਇਹ ਕੰਮ ਹੋਣੇ ਨਹੀਂ ਚਾਹੀਦੇ। ਹੁਣ ਅਸੀਂ ਤਾਂ ਇਹੀ ਸੋਚਿਆ, ਇਹੀ matapass ਪਾਇਆ ਵੀ ਅਸੀਂ ਪਿੰਡ ਵਿੱਚ ਨਾ ਲੱਗਦਾ ਰਹਿ ਨਹੀਂ ਦੇਣੇ। ਹਾਂ ਬਾਈ, ਸਾਡੇ ਏਰੀਆ ਮੇ ਲੱਗਣੇ ਆਉਣੇ ਚਾਹੀਦੇ, ਨਹੀਂ ਲੋਕ।
ਅ, ਸੋ ਭਾਜੀ, ਬਿਲਕੁਲ ਇਸ ਪੂਰੇ ਮਤੇ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਵੀ ਬਿਲਕੁਲ ਸਹੀ ਹੈ ਮਤਾ?
ਹਾਂ, ਸਹੀ ਹੈ ਜੀ, ਬਿਲਕੁਲ। ਸਾਡਾ ਕਾਰਨ ਮੇਨ ਇਹੀ ਹੈ ਜੀ, ਅਸੀਂ love marriage ਤੋਂ ਕੋਈ ਸਾਡੇ ਪਿੰਡ ਦਾ ਕੋਈ ਇੰਟਰਸਟ ਨਹੀਂ ਹੈ। ਇੱਕ ਤਾਂ ਪਿੰਡ ਵਿੱਚ ਨਹੀਂ ਕੰਮ ਹੋਣਾ ਚਾਹੀਦਾ ਤੇ ਦੂਜਾ ਬਲੱਡ ਰਿਲੇਸ਼ਨ 'ਚ।
ਮਤਲਬ love marriage ਹੋਵੇ ਭਾਵੇਂ ਕਿਸੇ ਹੋਰ ਦੀ, ਪਿੰਡ ਪਿੰਡ ਕੁੜੀ ਦਾ ਮੁੰਡਾ ਹੋਵੇ ਤਾਂ ਹੋ ਸਕਦਾ।
ਹੋ ਸਕਦਾ ਹੈ, ਹਾਂ, ਪਿੰਡ ਵਿੱਚ ਨਾ ਹੋ ਜੇ। ਤੁਹਾਡਾ ਮੇਨ ਮਕਸਦ ਇਹੀ ਹੈ ਮਤਲਬ।
ਮਤਲਬ ਮਕਸਦ ਇਹ ਹੈ ਸੱਭਿਆਚਾਰ ਨੂੰ ਬਚਾਉਣਾ, ਪੁ- ਪੁਰਾਣੇ ਰੀਤੀ ਰਿਵਾਜ ਜਿਹੜੇ ਨੇ ਉਹਨੂੰ ਬਚਾਉਣਾ।
ਹਾਂਜੀ ਹਾਂਜੀ ਸਰ, ਹਾਂਜੀ।
ਅ, ਭਾਜੀ, ਅ, ਤੁਹਾਡਾ ਕੀ ਕਹਿਣਾ ਇਸ ਪੂਰੇ ਮਤੇ ਨੂੰ ਲੈ ਕੇ? ਅ, ਸ- ਸੰਮਤੀ ਹੈ, ਪੂਰੀ ਸਰਬਸੰਮਤੀ ਹੈ?
ਹਾਂਜੀ, ਸਾਰੇ ਪਿੰਡ ਦੀ ਸੰਮਤੀ ਹੈ ਜੀ, ਸਾਰਾ ਪਿੰਡ ਨਾਲ ਹੈ, ਗ੍ਰਾਮ Panchayat ਵੀ, Panchayat ਵੀ। ਹਾਂਜੀ, ਮਤੇ ਬਾਰੇ ਕਿਸੇ ਨੂੰ ਸਾਨੂੰ ਨੈਗੇਟਿਵ ਪੁਆਇੰਟ ਕਿਸੇ ਦਾ ਨਹੀਂ ਆਇਆ ਜੀ ਪਿੰਡੋਂ। ਹਾਂਜੀ, ਸਾਰਿਆਂ ਨੇ ਸਹੀ ਕਿਹਾ ਜੀ, ਹਾਂ ਸਹੀ ਹੈ।
ਵੇ- ਕਹਿਣਾ ਕੀ ਚਾਹੋਗੇ, ਪਿੰਡ ਦੇ ਵਿੱਚ ਇਹੋ ਜਿਹੇ ਕੰਮ ਕਹਿ ਲਓ ਵੀ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ?
ਇਹ ਨਹੀਂ ਹੋਣੀ ਚਾਹੀਦੀ।
ਬਿਲਕੁਲ, ਕਿਤੇ ਨਾ ਕਿਤੇ ਗਲਤ ਪ੍ਰਭਾਵ ਪੈਂਦਾ ਕਹਿ ਲਓ।
ਜ਼ਿਆਦਾ ਗਲਤ ਪ੍ਰਭਾਵ ਪੈਂਦਾ ਜੀ, ਤੇ ਬੱਚੇ ਜੀ ਛੋਟੇ ਕੱਲ੍ਹ ਬੱਚੇ ਨੇ ਬੜੇ ਹੋਣਾ।
ਬਿਲਕੁਲ।
ਠੀਕ ਹੈ ਨਾ ਜੀ, ਜੋ ਅਗਲੀ ਪੀੜ੍ਹੀ ਆ ਰਹੀ ਉਹਦੇ ਬਾਅਦ ਕੋਈ ਸਿਹਤ ਬਣਨੀ ਚਾਹੀਦੀ ਹੈ। ਹਾਂਜੀ।
ਅ, ਸੋ ਬਿਲਕੁਲ ਸਾਡੇ ਨਾਲ ਅ, ਪਿੰਡ ਦੇ ਨੌਜਵਾਨ ਵੀ ਸਾਥੀ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸੋ ਭਾਜੀ, ਤੁਸੀਂ ਨੌਜਵਾਨ ਹੋ, ਕਹਿ ਲਓ ਵੀ ਅ, ਚੜ੍ਹਦੀ ਉਮਰ ਹੈ, ਕਿ ਲੱਗਦਾ ਹੈ ਵੀ ਨੌਜਵਾਨਾਂ ਦੇ ਉੱਤੇ ਗਲਤ ਪ੍ਰਭਾਵ ਪੈਂਦਾ ਇਸ ਸਭ ਚੀਜ਼ ਦਾ?
ਇਹ ਤਾਂ ਦੇਖੋ ਜੀ, ਬਹੁਤ ਬੜਾ ਗਲਤ ਕਦਮ ਚੁੱਕਿਆ ਉਹਨਾਂ ਨੇ ਜੀ। ਰਿਸ਼ਤਾ ਘੱਟੋ ਆਪਣਾ ਦੇਖਦੇ, ਚਲੋ ਅਸੀਂ ਜਿਹੜੀ ਹੁਣ ਪਿੰਡ ਦੀ ਧੀ ਭੈਣ, ਉਹ ਸਭ ਦੀ ਧੀ ਧੀ ਭੈਣ ਹੁੰਦੀ ਹੈ ਜੀ ਉਹ।
ਇਸ ਕਰਕੇ ਸਾਨੂੰ ਜਿਹੜੇ ਨਾਲ ਦੇ ਮੁੰਡੇ, ਨੌ- ਨੌਜਵਾਨ ਮੁੰਡੇ ਸਾਰੇ, ਉਹਨੂੰ ਧਿਆਨ ਦੇਣਾ ਚਾਹੀਦਾ ਵੀ ਸਾਡਾ ਕਿ ਕਿਸ ਚੀਜ਼ ਨਾਲ ਕਿਆ ਰਿਸ਼ਤਾ ਹੈ, ਉਹ ਰਿਸ਼ਤੇ ਦੇ ਅਨੁਸਾਰ ਹੀ ਸਾਨੂੰ ਕੰਮ ਕਦਮ ਚੁੱਕਣਾ ਚਾਹੀਦਾ ਜੀ। ਪਿੰਡ ਵਿੱਚ ਤਾਂ ਦੇਖੋ ਹਰੇਕ ਚੀਜ਼ ਆਪਣੀ ਸਾ- ਸਾਂਝੀ ਹੁੰਦੀ ਹੈ, ਧੀ ਭੈਣ ਬਹੂ ਹੋ ਗਈ, ਆਪਣਾ ਸਾਰਾ ਇੱਕੇ ਹੁੰਦਾ ਜੀ, ਪਰਿਵਾਰ ਹੀ ਹੁੰਦਾ ਪਿੰਡ ਆਪਣਾ ਪੂਰਾ। ਇਹ ਤਾਂ ਉਹਨਾਂ ਨੇ ਬਹੁਤ ਬੜੀ ਗਲਤੀ ਕਰੀ ਹੈ ਜੀ। ਇਹ ਇਹ ਗਲਤੀ ਦੇਖ ਕੇ ਸਾਨੂੰ ਬੜਾ ਦੁੱਖ ਹੋਇਆ ਜੀ। ਸਾਡੇ ਜਿੰਨੇ ਵੀ ਨੌਜਵਾਨ, ਉਹਨਾਂ ਨੇ ਸਾਡਾ ਸਾਰਾ ਸਾਥ ਦਿਆ ਜੀ, ਕਹਿੰਦੇ ਤੁਸੀਂ ਮਤਾ ਪਾਓ, ਅਸੀਂ ਨਾਲ ਆ ਤੁਹਾਡੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ। ਵੀ ਗਾਹਾਂ ਨੂੰ ਇਹੋ ਜਿਹਾ ਕੋਈ ਵੀ ਮੁੰਡਾ ਗਲਤੀ ਨਾ ਕਰ ਸਕੇ, ਨਾ ਕੋਈ ਕੁੜੀ ਗਲਤੀ ਕਰ ਸਕੇ, ਉਹਨੂੰ ਪਤਾ ਲੱਗੇ ਵੀ ਸਾਡਾ ਰਿਸ਼ਤਾ ਕਿਆ ਹੈ।
ਅ, ਸੋ ਬਿਲਕੁਲ ਅ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਬਲੱਡ ਰਿਲੇਸ਼ਨ ਸੀਗਾ, ਵਿਆਹ ਕਰਵਾਇਆ ਤੇ ਇਹੀ ਕਾਰਨ ਸੀਗਾ ਸਭ ਤੋਂ ਵੱਡਾ ਵੀ ਇੱਕ ਐਗਜ਼ਾਮਪਲ ਸੈੱਟ ਕਰਨੀ ਆ, ਉਦਾਹਰਨ ਸੈੱਟ ਕਰਨੀ ਆ ਵੀ ਅੱਗੇ ਤੋਂ ਗਾਹਾਂ ਤੋਂ ਕੋਈ ਬੰਦਾ ਇਹੋ ਜਿਹਾ ਕੰਮ ਨਾ ਕਰੇ।
ਹਾਂਜੀ, ਅ, ਗਲਤ ਗੱਲ ਹੈ ਜੀ ਇਹ। ਹੁਣ ਇਹ ਰਿਸ਼ਤੇ ਕਿਆ ਰਹਿ ਗਏ ਜੀ? ਹੁਣ ਚਾਚਾ ਭਤੀਜੀ ਨੇ ਵਿਆਹ ਕਰਾ ਲਿਆ ਜੀ, ਹੁਣ ਕੱਲ੍ਹ ਨੂੰ ਉਹਦੇ ਬੱਚਿਆਂ ਦਾ ਕਿਆ ਰਿਸ਼ਤਾ ਰਹਿ ਗਿਆ ਜੀ?
ਬਿਲਕੁਲ।
ਉਹ ਜਦੋਂ ਉਹਦੇ ਬੱਚੇ ਕੱਲ੍ਹ ਨੂੰ ਬੜੇ ਹੋਣਗੇ ਜੀ, ਉਹ ਕਿਹਨੂੰ ਆਪਣੀ ਨਾਨੀ ਦਾਦੀ ਕਿਹਨੂੰ ਕਿਆ ਕਿਵੇਂ ਰਿਸ਼ਤੇ ਹੋਣਗੇ ਜੀ? ਉਹਨਾਂ ਵਾਸਤੇ ਤਾਂ ਸੌਖਾ ਹੋ ਜਾਊਗਾ ਅੱਗੇ ਵਾਸਤੇ ਫਿਰ ਦੁਬਾਰਾ ਇੱਦਾਂ ਦੀ ਗੰਦੀ ਕਰਤੂਤ ਕਰਨੀ ਜਾਂ ਗੰਦੀ ਹਰਕਤ ਕਰਨੀ। ਉਹਨਾਂ ਵਾਸਤੇ ਤਾਂ ਕੋਈ ਭੈਣ ਨਹੀਂ ਹੋਊਗੀ, ਕੋਈ ਭਰਾ ਨਹੀਂ ਹੋਊਗਾ, ਕੋਈ ਚਾਚਾ ਨਹੀਂ, ਕੋਈ ਮਾਮਾ ਨਹੀਂ, ਕੋਈ ਮਾਸੀ ਨਹੀਂ, ਉਹਨਾਂ ਦਾ ਕੋਈ ਰਹੇ ਹੀ ਨਹੀਂ। ਉਹ ਉਹ ਆਪਸ ਵਿੱਚ ਪਿਓ ਪ- ਧੀ ਨੇ ਵਿਆਹ ਕਰਵਾ ਲਿਆ ਤਾਂ ਉਹਨਾਂ ਦਾ ਰਿਸ਼ਤਾ ਕਿਹੜਾ ਰਹਿ ਗਿਆ ਜੀ ਪਿੱਛੇ? ਉਹਦੇ ਜਵਾਕਾਂ ਦਾ ਆਉਣ ਵਾਲਾ ਭਵਿੱਖ ਵਿੱਚ ਉਹਦਾ ਕੌਣ ਭੂਆ, ਕੌਣ ਮਾਸੀ, ਕੌਣ ਚਾਚਾ, ਸਮਝ ਸਕਦੇ ਹੋ, ਖਤਮ ਹੋ ਗਿਆ ਨਾ ਸਾਰਾ ਕੁਝ। ਇਹ ਚੀਜ਼ ਨੂੰ ਰੋਕਣ ਵਾਸਤੇ sarpanch ਸਾਹਿਬ ਨੇ ਬਹੁਤ ਵਧੀਆ ਕਦਮ ਚੱਕਿਆ ਜੀ, ਤੇ ਨਾਲ ਸਾਰੇ ਨੌਜਵਾਨਾਂ ਨੇ, ਸਾਰੇ ਬਜ਼ੁਰਗਾਂ ਨੇ, ਸਾਰੇ ਪਿੰਡ ਦੀ ਸਾਰੀ ਸਹਿਮਤੀ ਹੈ ਜੀ। ਤੇ ਅਸੀਂ ਨਾਲ ਦੇ ਪਿੰਡਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਦਾਂ ਦੇ ਮਤੇ ਪਾਉਣੇ ਚਾਹੀਦੇ।
ਅ, ਸੋ ਭਾਜੀ, ਬਿਲਕੁਲ ਕਿਵੇਂ ਦੇਖਦੇ ਹੋ ਇਸ ਮਤੇ ਨੂੰ ਪੂਰੇ ਨੂੰ ਵੀ ਸਹਿਮਤੀ ਹੈ ਤੁਹਾਡੀ, ਸਰਾਹਨਾ ਕਰਦੇ ਹੋ? ਕਿਉਂਕਿ ਅਜਿਹਾ ਮਾਹੌਲ ਜਿਹੜਾ ਕਾਫੀ ਕੁਝ ਚੱਲ ਪਿਆ, ਹਿਮਾਚਲ ਦੇ ਵਿੱਚ ਵੀ ਇੱਕ ਕੁੜੀ ਨੇ ਦੋ ਮੁੰਡਿਆਂ ਦੇ ਨਾਲ ਵਿਆਹ ਕਰਵਾਇਆ, ਆਪਾਂ ਰੋਕ ਰਹੇ ਹਾਂ ਉਸ ਚੀਜ਼ ਨੂੰ ਲਗਾਤਾਰ।
ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਮਤਾ ਪਾਇਆ ਇਹਦਾ ਬਹੁਤ ਵਧੀਆ ਕਦਮ ਚੱਕਿਆ। ਇਹਦੇ 'ਚ ਦੇਖੋ ਜੀ ਦੋ ਤਿੰਨ ਤਰ੍ਹਾਂ ਦੇ ਜਿਹੜੇ ਕਾਰਨ ਦੇ ਮਤੇ ਨੂੰ ਪਾਉਣ ਦੇ ਵੀ, ਇੱਕ ਤਾਂ ਪਿੰਡ 'ਚ ਕੋਈ ਦੇਖੋ ਆਪਸ ਦੇ ਵਿੱਚ ਕਿਸੇ ਦੀ ਕੋਈ ਉਹ ਨਾ ਹੋ ਜਾਵੇ, ਤਣਾਅਪੂਰਨ ਸਥਿਤੀ ਨਾ ਹੋ ਜਾਵੇ। ਜਿਵੇਂ sarpanch ਸਾਹਿਬ ਨੇ ਦੱਸਿਆ ਵੀ ਕੱਲ੍ਹ ਨੂੰ ਕੋਈ ਫੇਰ ਉਹੀ ਜਿਹੀ ਗੱਲ ਹੋ ਗਈ, ਕੋਈ ਸੱਟ ਪੇਟ ਕਿਸੇ ਦੇ ਲੱਗ ਗਈ, ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਫਿਰ ਕੌਣ ਜ਼ਿੰਮੇਵਾਰ ਹੋਊਗਾ? ਕਿਉਂਕਿ ਪ੍ਰਸ਼ਾਸਨ ਤਾਂ ਦੇਖੋ ਬਹੁਤ ਛੇਤੀ ਹੱਥ ਝਾੜ ਜਾਂਦਾ ਇਹਨਾਂ ਚੀਜ਼ਾਂ ਤੇ, ਭੁਗਤਣਾ ਤਾਂ ਪਿੰਡ ਵਾਲਿਆਂ ਨੂੰ ਪੈਂਦਾ, ਪਰਿਵਾਰਾਂ ਨੂੰ ਪੈਂਦਾ, ਸਰਪੰਚਾਂ ਨੂੰ ਪੈਂਦਾ। ਤੇ ਉਹਦੇ ਨਾਲੋਂ ਚੰਗਾ ਹੈ ਵੀ ਹੁਣੇ ਠੱਲ ਪਾ ਲਓ, ਹੁਣੇ ਨੱਥ ਪਾ ਲਓ ਬਾਈ ਉਹਨੂੰ, ਹੁਣੇ ਰੋਕ ਲਓ। ਤਾਂ ਕਰਕੇ ਇਹ ਮਤਾ ਪਾਇਆ ਗਿਆ ਜੀ।
ਸੋ ਬਿਲਕੁਲ ਅ, sarpanch ਸਾਹਿਬ, ਕਾਰਨ ਕੀ ਬਣਦੇ ਨੇ ਅਸਲ? ਜੇਕਰ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਡਿਜੀਟਲ ਜ਼ਮਾਨਾ ਆ, ਅਸਲ ਕਾਰਨ ਕੀ ਹੈ? ਸੱਭਿਆਚਾਰ ਖਤਮ ਹੋ ਰਿਹਾ, ਅ, ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਖਤਮ ਹੋ ਰਹੇ ਨੇ, ਮਾਮਾ ਭਾਣਜੀ ਦੇ ਨਾਲ ਵਿਆਹ ਕਰਵਾ ਰਿਹਾ, ਇੱਕ ਕੁੜੀ ਜਿਹੜੀ ਹੈ ਦੋ ਭਰਾਵਾਂ ਦੇ ਨਾਲ ਵਿਆਹ ਕਰਵਾ ਰਹੀ ਹੈ, ਰੀਜ਼ਨ ਕੀ ਬਣ ਰਹੇ ਨੇ ਤੁਹਾਡੀ ਨਜ਼ਰ ਦੇ ਵਿੱਚ?
ਅਸਲ 'ਚ ਮੈਂ ਸਮਝਦਾ, ਦੇਖੋ ਜੀ, ਲਾਈਫ ਇੰਨੀ ਮੰਨ ਲਓ ਅੱਜ ਕੱਲ੍ਹ ਬਿਜ਼ੀ ਹੋ ਗਈ ਹੈ ਤੇ ਦੂਜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਮੋਬਾਈਲਸ ਵਗੈਰਾ ਆ ਗਏ ਨੇ ਤੇ ਮਾਪੇ ਆਪਣੇ ਬੱਚਿਆਂ ਨੂੰ ਮਤਲਬ ਘੱਟ ਟਾਈਮ ਦੇ ਰਹੇ ਨੇ। ਸੋ ਮੈਂ ਸਮਝਦਾ ਮਾਪਿਆਂ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ, ਉਹਨਾਂ ਨੂੰ ਸਮਝਣਾ ਚਾਹੀਦਾ ਹੈ, ਉਹਨਾਂ ਦੇ ਮੰਨ ਲਓ ਮਨ ਦੀ ਗੱਲ ਪੁੱਛਣੀ ਚਾਹੀਦੀ ਹੈ। ਤੇ ਉਸ ਤੋਂ ਉਪਰੰਤ ਮਤਲਬ ਕਿ ਇੱਕ ਹੋਰ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿਹਦੇ ਮੰਨ ਲਓ ਸਕੂਲ ਦੇ ਵਿੱਚ ਜਿਹੜੇ ਬੱਚੇ ਜਾਂਦੇ ਆ, ਜਦੋਂ ਕੋਈ ਟੀਚਰ ਉਹਨਾਂ ਨੂੰ ਵੰਗਾਰਦਾ ਜਾਂ ਵਰਜਦਾ ਕਿਸੇ ਅਣਹੋਣੀ ਤੋਂ, ਤਾਂ ਕਈ ਪੇਰੈਂਟਸ ਇੱਦਾਂ ਦੇ ਨੇ ਸਾਡੇ ਜੋ ਬਿਨਾਂ ਟੀਚਰ ਦੇ ਜਾ ਕੇ ਮਤਲਬ ਖੜੇ ਹੋ ਜਾਂਦੇ ਨੇ। ਸੋ ਇਹ ਗੱਲਾਂ ਨੇ, ਜਦੋਂ ਬੱਚੇ ਨੂੰ ਆਪਾਂ ਸ਼ਹਿ ਦੇਵਾਂਗੇ ਤਾਂ ਬੱਚਾ ਆਪਸੀ ਗੱਲ ਹੈ ਵਿਗੜੇਗਾ।
ਤੇ ਉਸ ਤੋਂ ਉਪਰੰਤ ਹੈ ਵੀ ਮੇਨ ਤਾਂ ਮੇਨ ਪਰਪਸ ਇਹੀ ਜਾਂਦਾ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਸ਼ੁਰੂ ਕਰੋ, ਉਹਨਾਂ ਨੂੰ ਚੰਗਾ ਮਾੜਾ ਦੱਸੋ ਵੀ ਕੀ ਹੈ। ਪਹਿਲਾਂ ਬਜ਼ੁਰਗ ਸੱਥਾਂ ਬਣਾ ਕੇ ਬੈਠਦੇ ਸੀ, ਟਾਈਮ ਸੀ ਖੁੱਲ੍ਹਾ, ਹੁਣ ਮੋਬਾਇਲ 'ਤੇ ਬੈਠੇ ਰਹਿੰਦੇ ਆ, ਬੱਚਾ ਆਪਣੇ ਮਾਂ ਬਾਪ ਨਾਲ ਨਹੀਂ ਗੱਲ ਕਰਦਾ, ਪੇਰੈਂਟਸ ਮੰਨ ਲਓ ਦੋ ਮਾਪੇ ਹੁੰਦੇ ਆ, ਆਪੋ ਆਪਣੇ ਫੋਨ 'ਤੇ ਬੈਠੇ ਰਹਿੰਦੇ ਆ। ਸੋ ਇਹ ਛੋਟੇ ਛੋਟੀਆਂ ਚੀਜ਼ਾਂ, ਛੋਟੇ ਛੋਟੇ ਕਾਰਨ ਨੇ ਜਿਨ੍ਹਾਂ ਕਰਕੇ ਮੈਂ ਸਮਝਦਾ ਵੀ ਇੱਦਾਂ ਦੀ ਘਟਨਾਵਾਂ ਸ਼ੁਰੂ ਹੋਈਆਂ ਨੇ।
ਸੋ ਬਿਲਕੁਲ ਜਿਹੜੇ ਉਹ ਜੋੜੇ ਸੀਗੇ, ਚਾਚੀ ਭਤੀਜੀ ਕਹਿ ਰਹੇ, ਉਹਨਾਂ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ।
ਨਹੀਂ, ਉਹ ਆਪੋ ਮਤਲਬ ਕਿ ਪਹਿਲਾਂ ਪਿੰਡ ਤੋਂ ਭੱਜ ਕੇ ਹੀ ਬਾਹਰ ਚਲੇ ਗਏ, ਪਿੰਡ ਤੋਂ ਉਹਨਾਂ ਨੇ ਕਿਸੇ ਨੇ ਨਹੀਂ ਕੱਢਿਆ ਫਿਲਹਾਲ। ਹੁਣ ਪਿੰਡ ਨੇ ਆਪਾਂ ਨੇ ਹੁਣ ਮਤਾ ਪਾਇਆ ਜਿਹੜੇ ਹੀ ਪਾਇਆ ਵੀ ਕੱਲ੍ਹ ਨੂੰ ਹੁਣ ਉਹਨਾਂ ਦੀ ਮੈਰਿਜ ਹੋ ਚੁੱਕੀ ਹੈ, ਜੇ ਪਿੰਡ ਵਿੱਚ ਵਾਪਸ ਆਉਂਦੇ ਆ ਤਾਂ ਪਿੰਡ ਪੂਰਨ ਤੌਰ 'ਤੇ ਉਹਨਾਂ ਦਾ ਬਾਈਕਾਟ ਕਰੇਗਾ।
ਸੋ ਬਿਲਕੁਲ ਕਿਹਾ ਜਾਂਦਾ ਹੈ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਇਹੀ ਕਾਰਨ ਹੈ ਕਿ ਬਾਕੀ ਪਿੰਡ ਵਾਲਿਆਂ ਨੂੰ ਨਸੀਹਤ ਮਿਲੇ, ਜਿਹੜੇ ਨੌਜਵਾਨ ਸਾਡੇ ਨੇ, ਜਿਹੜੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਸਹੀ ਨਸੀਹਤ ਮਿਲੇ, ਸਹੀ ਰਾਹ ਤੇ ਪਾਈਏ ਕਿਤੇ ਨਾ ਕਿਤੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਦੇਖ ਕੇ ਦੂਜੇ ਰਾਹ ਵੱਲ ਜਲਦੀ ਤੁਰਦੇ ਨੇ, ਸਹੀ ਚੀਜ਼ ਨਹੀਂ ਅਡਾਪਟ ਕਰਦੇ, ਮਾੜੀ ਚੀਜ਼ ਜਲਦੀ ਅਡਾਪਟ ਕਰਦੇ ਨੇ।
ਹਾਂਜੀ, ਦੇਖਿਆ ਜਿਵੇਂ ਦੇਖੋ ਦੇਖੀ ਦਾ ਜ਼ਮਾਨਾ, ਉਸ ਨੂੰ ਦੇਖਦੇ ਹੀ ਇਹ ਜਿਹੜੀਆਂ ਘਟਨਾਵਾਂ ਨੂੰ ਠੱਲ੍ਹ ਪਾਉਣ ਦੇ ਲਈ ਆਪਾਂ ਮਤਾ ਪਾਇਆ ਗਿਆ ਤਾਂ ਸਟ੍ਰਿਕਟਲੀ ਐਕਸ਼ਨ ਲਿਆ ਤੇ ਪਿੰਡ ਸਾਰਾ ਆਪਣੇ ਨਾਲ ਸਹਿਮਤ ਹੈ। ਕੋਈ ਵੀ ਇੱਦਾਂ ਦਾ ਕੋਈ ਬਜ਼ੁਰਗ ਲਾ ਲਓ, ਬੱਚੇ ਲਾ ਲਓ, ਭੈਣਾਂ ਲਾ ਲਓ, ਬੀਬੀਆਂ, ਸਾਰਿਆਂ ਨੇ ਮਤਲਬ ਇਹਨੂੰ ਸਹਿਯੋਗ ਦਿੱਤਾ। ਸੋ ਮਤਾ ਪੂਰਨ ਸਰੂਪ ਦੇ ਨਾਲ ਸਹਿਯੋਗ ਦੇ ਨਾਲ ਪਾਸ ਹੋਇਆ ਸਰਬਸੰਮਤੀ ਨਾਲ।
ਪੰਜਾਬ ਦੇ ਬਾਕੀ ਪਿੰਡ ਨੇ, ਕਿਉਂਕਿ ਨਾਭੇ ਤੋਂ ਵੀ ਅਜੇ ਇੱਕ ਕੇਸ ਨਿਕਲ ਕੇ ਸਾਹਮਣੇ ਆਇਆ ਸੀ, ਨਾਭੇ ਦੇ ਵਿੱਚ ਵੀ ਪਿੰਡ ਨੇ ਇਸੇ ਤਰੀਕੇ ਦਾ matapass ਕੀਤਾ ਹੈ, ਕਾਬਿਲੇ ਤਾਰੀਫ ਹੈ ਕਹਿ ਲਓ। ਹੋਰ ਪਿੰਡਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਬਾਕੀ ਪਿੰਡਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ, ਜਿਵੇਂ ਦੇਖੋ ਸਾਡੇ ਪਿੰਡ ਇਹ ਘਟਨਾ ਹੋਈ ਹੈ, ਉਹ ਘਟਨਾਵਾਂ ਨੂੰ ਠੱਲ੍ਹ ਪਾਉਣ ਦੇ ਲਈ ਜਾਂ ਉਹਨਾਂ ਨੂੰ ਰੋਕਣ ਦੇ ਲਈ ਵਰਤਮਾਨ ਸਮੇਂ ਦੇ ਵਿੱਚ ਇਹ ਨਾ ਹੋਵੇ, ਪਹਿਲਾਂ ਹੀ ਮਤਲਬ ਇੱਦਾਂ ਦੇ ਸਟੈਪ ਲੈ ਲੈਣੇ ਚਾਹੀਦੇ ਆ ਜੋ ਪਿੰਡ ਦੀ ਭਲਾਈ ਦੇ ਲਈ ਸਹੀ ਸਾਬਤ ਹੋਣ।
ਸੋ ਸੋ ਬਿਲਕੁਲ ਇਹ ਪਿੰਡ ਦੇ sarpanch ਸਾਹਿਬ ਸੀਗੇ ਤੇ ਨਾਲ ਹੋਰ ਮੋਹਤਬਰ ਬੰਦੇ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਬਲੱਡ ਰਿਲੇਸ਼ਨ ਖਤਮ ਹੁੰਦੇ ਜਾ ਰਹੇ ਨੇ, ਕਿਤੇ ਨਾ ਕਿਤੇ ਬਹੁਤ ਸਾਰੇ ਇਹ ਇਹੋ ਜਿਹੇ ਕੰਮ ਨਿਕਲ ਕੇ ਸਾਹਮਣੇ ਆਉਂਦੇ ਜਿੱਥੇ ਚਾਚੇ ਅਤੇ ਭਤੀਜੇ ਦੇ ਨਾਲ ਵਿਆਹ ਕਰਵਾਇਆ ਗਿਆ। ਇਹੋ ਜਿਹਾ ਹੀ ਮਾਮਲਾ ਜਿਹੜਾ ਆ Manakpur ਸ਼ਰੀਫ ਤੋਂ ਨਿਕਲ ਕੇ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਇੱਕ ਐਗਜ਼ਾਮਪਲ ਸੈੱਟ ਕਰਨ ਦੇ ਲਈ sarpanch ਸਾਹਿਬ ਅਤੇ ਪੂਰੀ ਗ੍ਰਾਮ Panchayat ਦੇ ਵੱਲੋਂ ਇਹ matapass ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਇਹ ਕਿਤੇ ਨਾ ਕਿਤੇ ਕਾਬਿਲੇ ਤਾਰੀਫ ਵੀ ਹੈ। ਪਰ ਜੇਕਰ ਗੱਲ ਅਕੋਰਡਿੰਗ ਟੂ ਲਾਅ ਕੀਤੀ ਜਾਵੇ, ਲੋਕ ਇਸ ਦੀ ਆਲੋਚਨਾ ਵੀ ਕਰ ਰਹੇ ਨੇ, ਪਰ ਜੇਕਰ ਅਸੀਂ ਐਗਜ਼ਾਮਪਲ ਸੈੱਟ ਕਰਨੀ ਹੈ, ਕਿਉਂਕਿ ਪੰਜਾਬ ਸੱਭਿਆਚਾਰਕ ਸੂਬਾ ਆ, ਕਹਿ ਲਓ ਕਿ ਖੁਸ਼ੀਆਂ ਤੇ ਰੰਗਲੇ ਪੰਜਾਬ ਹੈ, ਤੇ ਜੇਕਰ ਗੱਲ ਕੀਤੀ ਜਾਵੇ ਅਜਿਹੇ ਕੇਸ ਜਿਹੜੇ ਪੰਜਾਬ ਦੇ ਵਿੱਚੋਂ ਲਗਾਤਾਰ ਆ ਰਹੇ ਨੇ, ਤਾਂ ਇਸ ਨੂੰ ਠੱਲ ਪਾਉਣ ਦੇ ਲਈ ਅਜਿਹੇ ਕਦਮ ਚੁੱਕਣ ਦੇ ਲਈ ਬਹੁਤ ਜ਼ਰੂਰੀ ਸੀਗਾ। ਕੈਮਰਾਮੈਨ ਗੁਰਦੀਪ ਦੇ ਨਾਲ ਮੈਂ ਵਿਵੇਕ ਰਾਜ, nirpakh post.